ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਬੇਸਨ ਦਾ ਪੂੜਾ, ਜਿਹਨੂੰ ਬੇਸਨ ਦਾ ਚੀਲਾ ਵੀ ਬੋਲਿਆ ਜਾਂਦਾ। ਸਭ ਤੋਂ ਪਹਿਲਾਂ ਆਪਾਂ ਕੁਝ ਸਮਾਨ ਕੱਟ ਲੈਂਦੇ ਹਾਂ। ਇਹ ਲਈ ਹੈ ਜੀ ਇੱਕ ਮੈਂ ਹਰੀ ਮਿਰਚ, ਬਿਲਕੁਲ ਵੀ ਕੌੜੀ ਨਹੀਂ ਹੈਗੀ ਇਹ, ਤੇ ਇੱਕ ਮੀਡੀਅਮ ਸਾਈਜ਼ ਦਾ ਮੈਂ ਲਿਆ ਪਿਆਜ਼। ਇਹਨੂੰ ਬਿਲਕੁਲ ਬਰੀਕ ਬਰੀਕ ਕੱਟ ਲੈਣਾ ਆਪਾਂ। ਜਿੰਨਾ ਤੁਸੀਂ ਬਰੀਕ ਕੱਟ ਸਕਦੇ ਹੋ ਉਨਾ ਬਰੀਕ ਕੱਟ ਲਿਓ, ਫਿਰ ਜਿਹੜਾ ਪੂੜਾ ਉਨਾ ਜ਼ਿਆਦਾ ਵਧੀਆ ਬਣਦਾ, ਟੁੱਟਦਾ ਨਹੀਂ ਹੈਗਾ। ਚੀਲਾ ਵੀ ਬੋਲਿਆ ਜਾਂਦਾ, ਪਰ ਆਪਣੀ ਪੰਜਾਬੀ ਭਾਸ਼ਾ ਦੇ ਵਿੱਚ ਇਹਨੂੰ ਪੂੜਾ ਹੀ ਬੋਲਿਆ ਜਾਂਦਾ, ਬੇਸਨ ਦਾ ਲੂਣ ਵਾਲਾ ਪੂੜਾ ਕਰਾਰਾ। ਤੇ ਇੱਕ ਆਪਾਂ ਟਮਾਟਰ ਲਿਆ। ਤੁਸੀਂ ਚਾਹੋ ਕੋਈ ਹੋਰ ਵੈਜੀਟੇਬਲ ਇਹਦੇ 'ਚ ਪਾ ਸਕਦੇ ਹੋ, ਸ਼ਿਮਲਾ ਮਿਰਚ ਪਾ ਸਕਦੇ ਹੋ, ਬੀਨਸ ਪਾ ਸਕਦੇ ਹੋ, ਪੱਤਾ ਗੋਭੀ, ਫੁੱਲ ਗੋਭੀ, ਗਾਜਰ, ਜੋ ਵੀ ਤੁਹਾਨੂੰ ਪਸੰਦ ਆ ਤੁਸੀਂ ਪਾ ਸਕਦੇ ਹੋ। ਲਓ ਜੀ, ਟਮਾਟਰ, ਹਰੀ ਮਿਰਚ ਤੇ ਪਿਆਜ਼ ਆਪਾਂ ਬੇਸਨ ਦੇ ਵਿੱਚ ਪਾਤਾ। ਦੋ ਕੌਲੀਆਂ ਬੇਸਨ ਦੀਆਂ ਲਈਆਂ ਨੇ, ਛਾਣ ਕੇ ਲਿਆ ਮੈਂ। ਬਿਲਕੁਲ ਥੋੜ੍ਹੀ ਜਿਹੀ ਪਾਈ ਆ ਮੈਂ ਕਾਲੀ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਈ ਆ। ਵੈਸੇ ਤਾਂ ਉਹ ਕੌੜੀ ਨਹੀਂ, ਪਰ ਇਹਦੇ ਵਿੱਚ ਬਹੁਤਾ ਲੂਣ ਮਿਰਚ ਸਵਾਦ ਨਹੀਂ ਲੱਗਦਾ। ਥੋੜ੍ਹਾ ਜਿਹਾ ਪਾਇਆ ਮੈਂ ਲੂਣ, ਸੇਂਧਾ ਲੂਣ ਪਾਇਆ ਤੇ ਬਿਲਕੁਲ ਇੱਕ ਚੁਟਕੀ ਮੈਂ ਪਾਉਂਗੀ ਜੀ ਇਹਦੇ ਵਿੱਚ, ਸੌਰੀ, ਇੱਥੇ ਆਪਾਂ ਪਾਇਆ ਜੀ ਨਾਲ ਦਹੀਂ, ਤਾਜ਼ਾ ਜੰਮਿਆ ਹੋਇਆ ਦਹੀਂ ਆਪਣੇ ਘਰ ਦਾ, ਠੰਡਾ ਦਹੀਂ ਆ। ਜ਼ਿਆਦਾ ਖੱਟਾ ਤਾਂ ਤੁਸੀਂ ਥੋੜ੍ਹਾ ਪਾਇਓ। ਮੈਂ ਤਕਰੀਬਨ ਇੱਕ ਵੱਡਾ ਚਮਚਾ ਪਹਿਲਾਂ ਪਾਤਾ ਸੀ, ਬਿਲਕੁਲ ਥੋੜ੍ਹਾ ਜਿਹਾ ਹੋਰ ਪਾਤਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ ਚਮਚੇ ਦੇ ਨਾਲ ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਹਦਾ ਘੋਲ ਬਣਾ ਲੈਣਾ। ਬਹੁਤਾ ਪਾਣੀ ਤੁਸੀਂ ਇਕੱਠਾ ਨਾ ਪਾਇਓ, ਜੇ ਇੱਕ ਵਾਰੀ ਗੰਢਾਂ ਜਿਹੀਆਂ ਬਣ ਗਈਆਂ ਫਿਰ ਉਸ ਤੋਂ ਬਾਅਦ ਇਹ ਸਹੀ ਨਹੀਂ ਹੁੰਦਾ। ਬਹੁਤਾ ਆਪਾਂ ਇਹਨੂੰ ਪਤਲਾ ਨਹੀਂ ਕਰਨਾ, ਹਲਕਾ ਜਿਹਾ ਆਪਾਂ ਇਹਨੂੰ ਸੰਘਣਾ ਰੱਖਾਂਗੇ ਤੇ ਲਗਾਤਾਰ ਆਪਾਂ ਇਹਨੂੰ ਚਲਾਉਂਦੇ ਰਹਾਂਗੇ। ਚੰਗੀ ਤਰ੍ਹਾਂ ਫੈਂਟ ਲਾਂਗੇ ਇਹਨੂੰ। ਜਿੰਨਾ ਵਧੀਆ ਫੈਂਟਾਂਗੇ ਉਨਾ ਵਧੀਆ ਜਿਹੜਾ ਆਪਣਾ ਪੂੜਾ ਚੀਲਾ ਬਣ ਕੇ ਤਿਆਰ ਹੋਊਗਾ। ਬਹੁਤ ਸੌਖਾ ਇਹ, ਬਹੁਤ ਜ਼ਿਆਦਾ ਪ੍ਰੋਟੀਨ ਹੁੰਦੀ ਹੈ ਬੇਸਨ ਦੇ ਵਿੱਚ। ਤੁਸੀਂ ਬੱਚਿਆਂ ਨੂੰ ਸਕੂਲ ਤੋਂ ਆਇਆਂ ਨੂੰ ਦੇ ਸਕਦੇ ਹੋ। ਕਈ ਵਾਰੀ ਦੁਪਹਿਰੇ ਖਾਣਾ ਬਣਾਉਣ ਦਾ ਨਹੀਂ ਮਨ ਹੁੰਦਾ, ਤੁਸੀਂ ਉਦੋਂ ਬਣਾ ਸਕਦੇ ਹੋ। ਸਵੇਰੇ ਬਣਾ ਕੇ ਤੁਸੀਂ ਉਹਨਾਂ ਦੇ ਟਿਫਨ 'ਚ ਪਾ ਸਕਦੇ ਹੋ, ਜਦੋਂ ਮਰਜ਼ੀ ਦੇ ਸਕਦੇ ਹੋ ਤੁਸੀਂ ਖਾਣ ਨੂੰ। ਬਹੁਤ ਜ਼ਿਆਦਾ ਹਾਈ ਪ੍ਰੋਟੀਨ ਰੈਸਪੀ ਆ ਤੇ ਵੈਜੀਟੇਬਲ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਹਿਸਾਬ ਨਾਲ ਪਾ ਕੇ ਦੇਣੀਆਂ ਨੇ। ਥੋੜ੍ਹੀ ਜਿਹੀ ਹਲਦੀ ਪਾਤੀ ਇੱਕ ਚੁਟਕੀ ਤੇ ਬਿਲਕੁਲ ਇੱਕ ਚੁਟਕੀ ਮੈਂ ਪਾਉਂਗੀ ਗਰਮ ਮਸਾਲਾ। ਤੁਹਾਨੂੰ ਪਸੰਦ ਆ ਤੁਸੀਂ ਪਾ ਲਓ। ਤੁਸੀਂ ਇਹਦੇ ਚਾਟ ਮਸਾਲਾ ਵੀ ਪਾ ਸਕਦੇ ਹੋ, ਪਰ ਆਪਾਂ ਟਮਾਟਰ ਪਾਇਆ, ਦਹੀਂ ਪਾਇਆ, ਫਿਰ ਥੋੜ੍ਹਾ ਜ਼ਿਆਦਾ ਖੱਟਾ ਹੋ ਜਾਂਦਾ। ਬਾਕੀ ਸਾਰਿਆਂ ਦਾ ਆਪੋ ਆਪਣਾ ਖਾਣ ਦਾ ਹਿਸਾਬ ਕਿਤਾਬ ਹੁੰਦਾ, ਮਸਾਲੇ ਤੁਸੀਂ ਆਪਣੇ ਹਿਸਾਬ ਨਾਲ ਐਡਜਸਟ ਇਹਦੇ ਵਿੱਚ ਕਰ ਸਕਦੇ ਹੋ। ਲਓ ਜੀ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾ ਲਿਆ। ਤਕਰੀਬਨ ਇਹਦੇ ਵਿੱਚ ਇੱਕ ਕੌਲੀ ਪਾਣੀ ਦੀ ਪੂਰੀ ਪੈ ਗਈ। ਬਾਕੀ ਬੇਸਨ ਮੋਟੇ ਪਤਲੇ ਤੇ ਹੁੰਦਾ, ਜੇ ਜ਼ਿਆਦਾ ਬੇਸਨ ਮੋਟਾ ਹੋਵੇ ਤਾਂ ਥੋੜ੍ਹਾ ਜਿਹਾ ਪਾਣੀ ਜ਼ਿਆਦਾ ਪੈ ਜਾਂਦਾ। ਮੈਂ ਤੁਹਾਨੂੰ ਦਿਖਾਉਂਗੀ ਵੀ ਇੱਦਾਂ ਦਾ ਚਾਹੀਦਾ ਆਪਾਂ ਨੂੰ, ਨਾ ਜ਼ਿਆਦਾ ਸੰਘਣਾ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ। ਜਿੱਦਾਂ ਆਪਾਂ ਬ੍ਰੈਡ ਪਕੌੜਿਆਂ ਦਾ ਘੋਲ ਜਿਹਾ ਬਣਾਉਂਦੇ ਆ, ਉੱਦਾਂ ਆਪਾਂ ਬਣਾ ਲੈਣਾ। ਇਹ ਲਿਆ ਜੀ ਮੈਂ ਬੇਕਿੰਗ ਪਾਊਡਰ, ਚੁਟਕੀ ਕੇ ਆਪਾਂ ਪਾਵਾਂਗੇ। ਮੈਂ ਬੇਕਿੰਗ ਪਾਊਡਰ ਪਾਇਆ, ਬੇਕਿੰਗ ਸੋਡਾ ਨਹੀਂ ਪਾਇਆ, ਇਹ ਗੱਲ ਦਾ ਤੁਸੀਂ ਖਿਆਲ ਰੱਖਿਓ। ਬੇਕਿੰਗ ਸੋਡੇ ਨਾਲ ਅਜੀਬ ਜਿਹਾ ਟੇਸਟ ਆਉਣਾ ਸ਼ੁਰੂ ਹੋ ਜਾਂਦਾ, ਸੋ ਮੈਨੂੰ ਬਿਲਕੁਲ ਨਹੀਂ ਪਸੰਦ। ਤੁਸੀਂ ਚਾਹੋ ਇੱਥੇ ਇੱਕ ਚੁਟਕੀ ਇਨੋ ਦੇ ਵੀ ਪਾ ਸਕਦੇ ਹੋ, ਪਰ ਬੇਕਿੰਗ ਸੋਡਾ ਜਿਹੜਾ ਨਹੀਂ, ਬੇਕਿੰਗ ਪਾਊਡਰ ਆ ਜਿਹੜਾ, ਉਹ ਸਭ ਤੋਂ ਜ਼ਿਆਦਾ ਸੇਫ ਆ। ਇਹ ਡੱਬੀ ਆ ਜਾਂਦੀ ਆ, ਆਪਾਂ ਮੰਗਾ ਕੇ ਰੱਖ ਸਕਦੇ ਹਾਂ। ਇਹਦੀ ਜਿਹੜੀ ਸ਼ੈਲਫ ਲਾਈਫ ਆ ਉਹ ਵੀ ਕਾਫੀ ਜ਼ਿਆਦਾ ਹੁੰਦੀ ਆ।
ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ, ਕਿਤੇ ਇਹ ਨਾ ਹੋਵੇ ਵੀ ਕਿਤੇ ਬੇਕਿੰਗ ਜਿਹੜਾ ਪਾਊਡਰ ਹੈ ਜ਼ਿਆਦਾ ਹੋ ਜੇ, ਕਿਤੇ ਘੱਟ ਹੋ ਜੇ। ਇਹਦੇ ਨਾਲ ਇਹ ਹਲਕਾ ਜਿਹਾ ਫਲਫੀ ਹੋਊਗਾ ਤੇ ਏਅਰ ਆ ਜਿਹੜੇ ਪੋਕਟਸ ਬਣ ਜਾਂਦੇ ਨੇ, ਉਹਦੇ ਨਾਲ ਫਿਰ ਇਹ ਜ਼ਿਆਦਾ ਛੇਤੀ ਪੱਕ ਜਾਂਦਾ। ਇੱਧਰ ਲਿਆ ਜੀ ਆਪਾਂ ਨੌਨ ਸਟਿਕ ਪੈਨ, ਆਪਾਂ ਇਹਨੂੰ ਲੋ ਟੂ ਮੀਡੀਅਮ ਗੈਸ ਤੇ ਗਰਮ ਕੀਤਾ, ਬਹੁਤਾ ਤੁਸੀਂ ਹਾਈ ਨਹੀਂ ਰੱਖਣਾ। ਤੇ ਹਲਕਾ ਜਿਹਾ ਥੱਲੇ ਲਾ ਲਿਆ ਦੇਸੀ ਘਿਓ। ਇੱਕ ਕੜਛੀ ਦੀ ਹੈਲਪ ਨਾਲ ਆਪਾਂ ਹਲਕਾ ਹਲਕਾ ਫੈਲਾ ਲਾਂਗੇ। ਤੁਸੀਂ ਚਾਹੋ ਜਿਹੜੀਆਂ ਇਹ ਸਬਜ਼ੀਆਂ ਨੇ, ਪਹਿਲਾਂ ਤੁਸੀਂ ਪਲੇਨ ਬੇਸਨ ਦਾ ਬਣਾ ਲਿਓ, ਉੱਤੇ ਵੀ ਪਾ ਸਕਦੇ ਹੋ, ਪਰ ਮੈਨੂੰ ਇੱਦਾਂ ਜ਼ਿਆਦਾ ਵਧੀਆ ਲੱਗਦਾ ਹੁੰਦਾ ਵੀ ਵਿੱਚ ਸਬਜ਼ੀਆਂ ਵੀ ਪੱਕ ਜਾਂਦੀਆਂ ਨੇ, ਕੱਚੀਆਂ ਨਹੀਂ ਰਹਿੰਦੀਆਂ ਬਿਲਕੁਲ ਵੀ। ਲਓ ਜੀ, ਆਪਾਂ ਕੜਛੀ ਦੀ ਹੈਲਪ ਦੇ ਨਾਲ ਇਹਨੂੰ ਗੋਲ ਕਰ ਲਾਂਗੇ। ਜਿੰਨਾ ਪਤਲਾ ਤੁਸੀਂ ਬਣਾਉਣਾ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਫੈਲਾ ਸਕਦੇ ਹੋ। ਥੋੜ੍ਹਾ ਜਿਹਾ ਇਸ ਤੋਂ ਜ਼ਿਆਦਾ ਘੋਲ ਨੂੰ ਤੁਸੀਂ ਪਤਲਾ ਵੀ ਕਰ ਸਕਦੇ ਹੋ ਜੇ ਤੁਸੀਂ ਜ਼ਿਆਦਾ ਇਹਨੂੰ ਪਤਲਾ ਬਣਾਉਣਾ। ਆਪਾਂ ਮੀਡੀਅਮ ਜਿਹਾ ਬਣਾਵਾਂਗੇ।
ਤੇ ਇਹਨੂੰ ਆਪਾਂ ਬਿਲਕੁਲ ਟਿਕਿਆ ਰਹਿਣ ਦਿਆਂਗੇ, ਸਬਰ ਰੱਖਾਂਗੇ ਜਦੋਂ ਤੱਕ ਇਹ ਉੱਪਰ ਤੋਂ ਡਰਾਈ ਨਹੀਂ ਹੋ ਜਾਂਦਾ, ਸੁੱਕ ਨਹੀਂ ਜਾਂਦਾ। ਲਓ ਜੀ, ਹਲਕਾ ਜਿਹਾ ਇਹ ਉੱਪਰ ਤੋਂ ਸੁੱਕ ਗਿਆ ਤੇ ਆਪਾਂ ਇਹਦੇ ਤੇ ਹੁਣ ਹੋਰ ਪਾ ਦਾਂਗੇ ਦੇਸੀ ਘਿਓ, ਉੱਤੇ ਵੀ ਤੇ ਪਾਸਿਆਂ ਤੇ ਵੀ ਪਾ ਦਾਂਗੇ। ਜਿੰਨਾ ਕੁ ਤੁਸੀਂ ਘਿਓ ਤੇਲ ਪਾਉਣਾ, ਤੁਸੀਂ ਉਨਾ ਕੁ ਆਪਣੇ ਹਿਸਾਬ ਨਾਲ ਪਾ ਲੈਣਾ। ਬਿਲਕੁਲ ਵੀ ਇਹ ਕੋਈ ਫਰਾਈ ਰੈਸਪੀ ਨਹੀਂ ਹੈਗੀ ਵੀ ਤੁਸੀਂ ਇਹਦੇ ਤੇ ਬਹੁਤਾ ਘਿਓ ਤੇਲ ਲਾਉਣਾ, ਥੋੜ੍ਹੇ ਘਿਓ ਤੋਂ ਵੀ ਬਣ ਸਕਦੀ ਹੈ। ਤੇ ਹਲਕੇ ਜਿਹੇ ਹੱਥ ਨਾਲ ਆਪਾਂ ਇਹਨੂੰ ਥੱਲ ਦਾਂਗੇ, ਕਾਹਲੀ ਬਿਲਕੁਲ ਨਾ ਕਰਿਓ, ਜਦੋਂ ਡਰਾਈ ਹੋ ਗਿਆ ਫੇਰ ਹੀ ਥੱਲਿਓ, ਨਹੀਂ ਤਾਂ ਇਹਨੇ ਟੁੱਟ ਜਾਣਾ, ਬਹੁਤ ਜ਼ਿਆਦਾ ਸੌਫਟ ਹੁੰਦਾ। ਦੇਖ ਲਓ ਤੁਸੀਂ ਕਿੰਨਾ ਸੋਹਣਾ ਰੰਗ ਆਇਆ ਤੇ ਬਿਲਕੁਲ ਵੀ ਇਹ ਥੱਲੇ ਨਹੀਂ ਚਿਪਕਿਆ। ਆਪਾਂ ਇਹਨੂੰ ਸਿੰਪਲ ਲੋਹੇ ਦੇ ਤਵੇ ਤੇ ਵੀ ਬਣਾ ਕੇ ਤਿਆਰ ਕਰ ਸਕਦੇ ਹਾਂ। ਪਹਿਲਾਂ ਲੋਹੇ ਦੇ ਤਵੇ ਨੂੰ ਲੋ ਟੂ ਮੀਡੀਅਮ ਗੈਸ ਤੇ ਤੁਸੀਂ ਗਰਮ ਕਰਨਾ, ਫਿਰ ਉਹਦੇ ਤੇ ਤੁਸੀਂ ਘਿਓ ਲਾਉਣਾ। ਘਿਓ ਲਾਉਣ ਤੋਂ ਬਾਅਦ ਪਾਣੀ ਦਾ ਛਿੱਟਾ ਲਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਕੱਪੜੇ ਨਾਲ ਪੂੰਝ ਲੈਣਾ। ਪਹਿਲਾਂ ਤਵਾ ਚੰਗੀ ਤਰ੍ਹਾਂ ਧੋ ਕੇ ਧਰਨਾ ਤੇ ਫਿਰ ਉਸ ਤੋਂ ਬਾਅਦ ਦੁਬਾਰਾ ਇਹੀ ਪ੍ਰੋਸੈਸ ਫੇਰ ਕਰਨਾ। ਲੋ ਟੂ ਮੀਡੀਅਮ ਗੈਸ ਤੇ ਫੇਰ ਤਵੇ ਨੂੰ ਗਰਮ ਕਰਨਾ, ਫੇਰ ਘਿਓ ਜਾਂ ਤੇਲ ਲਾਉਣਾ, ਫਿਰ ਪਾਣੀ ਦਾ ਛਿੱਟਾ ਲਾਉਣਾ, ਫਿਰ ਸਾਫ਼ ਕਰਨਾ। ਤੇ ਉਸ ਤੋਂ ਬਾਅਦ ਤੁਸੀਂ ਇੱਕ ਚਾਕੂ ਵਗੈਰਾ ਦੇ ਵਿੱਚ ਕੀ ਕਰੋਗੇ ਵੀ ਇੱਕ ਕੱਟਿਆ ਹੋਇਆ ਪਿਆਜ਼ ਘਸਾ ਦੋਗੇ, ਉਹਦੇ ਨਾਲ ਜਿਹੜਾ ਤਵਾ ਆਪਣਾ ਨੌਨ ਸਟਿਕ ਬਣ ਜੂ, ਬਿਲਕੁਲ ਵੀ ਫਿਰ ਚਿਪਕਣਾ ਨਹੀਂ। ਲੋ ਜੀ, ਇੱਕ ਪੂੜਾ ਆਪਾਂ ਬਣਾ ਲਿਆ, ਦੋਨੇ ਪਾਸਿਆਂ ਤੋਂ ਚੰਗੀ ਤਰ੍ਹਾਂ ਰਾੜ ਲਿਆ ਸੀ ਤੇ ਉਸੇ ਤਰੀਕੇ ਨਾਲ ਆਪਾਂ ਇੱਕ ਹੋਰ ਬਣਾ ਲਾਂਗੇ। ਗੈਸ ਬਿਲਕੁਲ ਆਪਾਂ ਲੋ ਟੂ ਮੀਡੀਅਮ ਕੀਤਾ ਹੋਇਆ, ਫੁੱਲ ਫਲੇਮ ਨਹੀਂ ਕਰਨੀ, ਨਹੀਂ ਤਾਂ ਇਹ ਸੜ ਜੂਗਾ ਉੱਤੋਂ ਤੇ ਵਿੱਚੋਂ ਇਹ ਕੱਚਾ ਰਹਿ ਜੂਗਾ। ਸਬਰ ਨਾਲ ਹੀ ਖਾਣਾ ਬਣਦਾ, ਸ਼ਾਂਤੀ ਨਾਲ। ਤੁਸੀਂ ਨਾਲ ਕੋਈ ਹੋਰ ਕੰਮ ਵੀ ਕਰ ਸਕਦੇ ਹੋ, ਜਿੱਦਾਂ ਕਿਚਨ ਦੇ ਵਿੱਚ ਆਪਾਂ ਬਰਤਨ ਸਾਫ਼ ਕਰ ਸਕਦੇ ਹਾਂ, ਕੋਈ ਆਪਾਂ ਵੈਜੀਟੇਬਲ ਕੱਟ ਸਕਦੇ ਹਾਂ ਕੋਲੇ ਖੜ੍ਹ ਕੇ, ਨਿੱਕੇ ਨਿੱਕੇ ਕੰਮ ਆਪਾਂ ਕਰ ਸਕਦੇ ਹਾਂ, ਪਰ ਕਾਹਲੀ ਨਾ ਕਰਿਓ, ਇਹਨਾਂ ਨੇ ਟੁੱਟ ਜਾਣਾ ਜਾਂ ਕੱਚੇ ਰਹਿ ਜਾਣਾ। ਉਸੇ ਤਰੀਕੇ ਨਾਲ ਆਪਾਂ ਦੋ ਕੜਛੀਆਂ ਪਾ ਕੇ ਫੈਲਾ ਲਿਆ ਤੇ ਦੋਨੇ ਪਾਸਿਆਂ ਤੋਂ ਆਪਾਂ ਥੱਲ ਕੇ ਇਹਨੂੰ ਥੱਲੇ ਉਤਾਰ ਲਿਆ। ਬਹੁਤ ਸੋਹਣਾ ਆਪਣੇ ਜਿਹੜੇ ਪੂੜੇ ਨੇ ਉਹਨਾਂ ਦਾ ਰੰਗ ਆਇਆ, ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏ ਨੇ। ਤੀਜਾ ਵੀ ਬਣਾ ਲਾਂਗੇ ਆਪਾਂ।
ਥੋੜ੍ਹਾ ਜਿਹਾ ਤੇ ਘਿਓ ਲਾਇਆ ਥੱਲੇ, ਇੱਥੇ ਮੈਂ ਥੋੜ੍ਹਾ ਜਿਹਾ ਪਤਲਾ ਕਰ ਲਿਆ ਸੀ। ਤੇ ਹਰ ਵਾਰੀ ਜਿਹੜਾ ਆਪਾਂ ਘੋਲ ਹਿਲਾ ਕੇ ਪਾਉਣਾ, ਨਹੀਂ ਤਾਂ ਜਿਹੜੀਆਂ ਸਬਜ਼ੀਆਂ ਨੇ ਉਹਨਾਂ ਨੇ ਥੱਲੇ ਰਹਿ ਜਾਣਾ, ਤਾਂ ਕਿ ਸਾਰੇ ਪੂੜਿਆਂ ਦੇ ਵਿੱਚ, ਸਾਰੇ ਚੀਲਿਆਂ ਦੇ ਵਿੱਚ ਇੱਕੋ ਜਿਹੀਆਂ ਸਬਜ਼ੀਆਂ ਆਉਣ। ਲਓ ਜੀ, ਉਸੇ ਤਰੀਕੇ ਨਾਲ ਆਪਾਂ ਗੋਲ ਕਰ ਲੈਣਾ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਸਕਿੱਪ ਨਾ ਕਰਿਆ ਕਰੋ, ਕਿਉਂਕਿ ਕੁਝ ਜ਼ਰੂਰੀ ਪੁਆਇੰਟ ਨੇ ਜਿਹੜੇ ਰਹਿ ਜਾਂਦੇ ਨੇ। ਤੇ ਜਦੋਂ ਉੱਪਰ ਤੋਂ ਬਿਲਕੁਲ ਡਰਾਈ ਹੋ ਗਿਆ ਸੀ, ਆਪਾਂ ਦੇਸੀ ਘਿਓ ਲਾਤਾ ਤੇ ਹੌਲੀ ਹੌਲੀ ਹਲਕਿਆਂ ਕਿਨਾਰਿਆਂ ਤੋਂ ਛੁਡਾਉਂਦੇ ਹੋਏ ਆਪਾਂ ਇਹਨੂੰ ਥੱਲ ਲਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਸੌਫਟ ਆ। ਕਾਹਲੀ ਬਿਲਕੁਲ ਨਹੀਂ ਕਰਨੀ। ਲਓ ਜੀ, ਇਹਦਾ ਵੀ ਤੁਸੀਂ ਦੇਖ ਲਓ ਕਿੰਨਾ ਸੋਹਣਾ ਰੰਗ ਆਇਆ। ਦੋਨੇ ਪਾਸੇ ਆਪਾਂ ਘਿਓ ਲਾ ਦਾਂਗੇ, ਜਿੰਨਾ ਕੁ ਤੁਸੀਂ ਘਿਓ ਖਾਂਦੇ ਹੋ ਉਨਾ ਕੁ ਤੁਸੀਂ ਲਾ ਸਕਦੇ ਹੋ। ਬਹੁਤ ਜ਼ਿਆਦਾ ਸਵਾਦ ਲੱਗਦੇ ਨੇ ਇਹ ਜਿਹੜੇ ਚੀਲੇ ਨੇ ਆਪਣੇ, ਤੇ ਹੈਲਦੀ ਵੀ ਬਹੁਤ ਜ਼ਿਆਦਾ ਹੁੰਦੇ ਨੇ। ਛੋਟੀ ਮੋਟੀ ਭੁੱਖ ਤੇ ਆਪਾਂ ਇਹਨੂੰ ਬਣਾ ਕੇ ਖਾ ਸਕਦੇ ਹਾਂ। ਜਿੰਨੀਆਂ ਮਰਜ਼ੀ ਸਬਜ਼ੀਆਂ ਲਪੇਟ ਕੇ ਦੇ ਦਿਓ ਤੁਸੀਂ ਇਹਦੇ ਵਿੱਚ ਬੱਚਿਆਂ ਨੂੰ, ਉਹਨਾਂ ਨੇ ਖਾ ਹੀ ਜਾਣਾ। ਲਓ ਜੀ, ਇਹ ਵੀ ਦੁਬਾਰਾ ਦੂਜਾ ਪਾਸਾ ਆਪਾਂ ਬਦਲ ਲਾਂਗੇ। ਕ੍ਰਿਸਪੀ ਹੋਣ ਤੱਕ ਪਕਾਵਾਂਗੇ, ਜਦੋਂ ਤੱਕ ਇਹ ਚੰਗੀ ਤਰ੍ਹਾਂ ਗੋਲਡਨ ਨਹੀਂ ਹੋ ਜਾਂਦੇ। ਲਓ ਜੀ, ਦੇਖ ਲਓ, ਇਹ ਵੀ ਬਹੁਤ ਸੋਹਣਾ ਰੰਗ ਆਇਆ ਤੇ ਵਧੀਆ ਆਪਣਾ ਜਿਹੜਾ ਪੂੜਾ ਪੱਕ ਗਿਆ। ਇਹਨੂੰ ਵੀ ਆਪਾਂ ਬਾਹਰ ਕੱਢ ਲਾਂਗੇ। ਤੁਸੀਂ ਇਹਨੂੰ ਟਮੈਟੋ ਸੌਸ ਨਾਲ ਵੀ ਖਾ ਸਕਦੇ ਹੋ, ਚਾਹ ਵਗੈਰਾ ਨਾਲ ਵੀ ਖਾ ਸਕਦੇ ਹੋ, ਕਿਸੇ ਚਟਨੀ ਨਾਲ ਵੀ ਖਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਆ ਤੁਸੀਂ ਉਵੇਂ ਖਾ ਸਕਦੇ ਹੋ, ਦਹੀਂ ਵਗੈਰਾ ਦੇ ਨਾਲ ਵੀ ਖਾ ਸਕਦੇ ਹੋ। ਉਮੀਦ ਆ ਜੀ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਨਾਲ ਹੀ ਕਮੈਂਟ ਕਰਨਾ ਨਾ ਭੁੱਲਿਆ ਕਰੋ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। Thank you.